ਪਿੰਡ ਜਵਾਹਰਕੇ ਦੇ ਵਿੱਚ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੀ ਜਿਹੜੇ ਕਿ ਲੋਕਾਂ ਨੂੰ ਅਜੇ ਤੱਕ ਘਟਨਾ ਉਹ ਭੁੱਲ ਨਹੀਂ ਸਕੇ। ਤਾਂ ਇਸੇ ਦੌਰਾਨ ਲੋਕ ਇਕੱਠੇ ਹੋ ਕੇ ਬੇਸ਼ੱਕ ਵੀਡੀਓ ਤਾਂ ਜ਼ਰੂਰ ਬਣਾ ਰਹੇ ਸਨ, ਪਰ ਅਚਾਨਕ ਹੀ ਪਿੰਡ ਮੂਸਾ ਦਾ ਨੌਜਵਾਨ ਗੁਰਪਿਆਰ ਜਦੋਂ ਉਸ ਨੂੰ ਉਸ ਜਗ੍ਹਾ ਤੇ ਪਹੁੰਚਿਆ ਤਾਂ ਉਸ ਨੇ ਸਿੱਧੂ ਮੂਸੇਵਾਲਾ ਨੂੰ ਪਹਿਚਾਣ ਕੇ ਸ਼ੋਰ ਮਚਾਇਆ ਅਤੇ ਉਸ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ, ਜਿਸ ਦਾ ਅਹਿਸਾਨ ਮੰਨਦੇ ਹੋਏ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਇਸ ਨੂੰ ਜਿਹੜਾ ਕਿ ਅਹਿਸਾਨ ਸਮਝਿਆ ਅਤੇ ਨੌਜਵਾਨ ਦਾ ਘਰ ਬਣਾਉਣ ਦੇ ਲਈ ਮਦਦ ਕੀਤੀ ਗਈ। ਅੱਜ ਘਰ ਦੀ ਪਾਈ ਛੱਤ ਦੌਰਾਨ ਪਹੁੰਚੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਹੈ ਕਿ ਉਹ ਮੇਰਾ ਹੀ ਪੁੱਤ ਹੈ, ਮੇਰਾ ਹੀ ਨੌਜਵਾਨ ਹੈ, ਜਿਸ ਨੇ ਮੇਰੇ ਪੁੱਤ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲੈ ਕੇ ਜਾਣ ਦੇ ਵਿੱਚ ਭੂਮਿਕਾ ਨਿਭਾਈ ਸੀ। ਅੱਜ ਇਸ ਦੇ ਅਹਿਸਾਨ ਦਾ ਮੈਂ ਕਰਜ਼ ਉਤਾਰਨ ਦੀ ਕੋਸ਼ਿਸ਼ ਕਰ ਰਿਹਾ। ਜੇਕਰ ਇਸ ਨੌਜਵਾਨ ਨੂੰ ਅੱਗੇ ਵੀ ਮੇਰੀ ਕੋਈ ਜ਼ਰੂਰਤ ਪਈ ਤਾਂ ਮੈਂ ਹਰ ਸਮੇਂ ਇਸ ਦੇ ਨਾਲ ਹੋਵਾਂਗਾ। ਇਸੇ ਦੌਰਾਨ ਉਹਨਾਂ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਬਰਬਾਦ ਹੋਈਆਂ ਫਸਲਾਂ ਦੇ ਨੁਕਸਾਨੇ ਗਏ ਘਰਾਂ ਦੇ ਲਈ ਵੀ ਸਰਕਾਰ ਨੂੰ ਤੁਰੰਤ ਧਿਆਨ ਦੇਣ ਦੀ ਅਪੀਲ ਕੀਤੀ।
ਬਿਲਕੁਲ, ਮੈਂ ਕਹਿ ਸਕਦਾ ਵੀ ਉਹ ਇੱਕ ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ। ਮਾੜਾ ਵਕਤ ਆਇਆ, ਘਟਨਾ ਘਟੀ, ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਥੇ ਸੀਗੇ, ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ।
ਸਾਨੂੰ ਸਾਰੇ ਪਿੰਡ ਨੂੰ ਦੁੱਖ ਹੈ ਜੀ।
ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ ਸੀ। ਮੈਨੂੰ ਯਾਦ ਸੀ, ਪਰ ਕਦੇ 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 ਆਪਾਂ ਕਰਜ਼ਾ ਜਿਹੜਾ ਉਦੋਂ ਹੀ ਉਤਾਰ ਸਕਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ ਹੈ, ਹਨਾ। ਤਾਂ ਵੀਰ ਨੇ ਇੱਛਾ ਜ਼ਾਹਿਰ ਕੀਤੀ, ਮੈਂ ਮਕਾਨ ਤੋਂ ਬਿਨਾਂ ਤੰਗ ਹਾਂ ਤੇ ਇੱਕੋ ਹੀ ਕਮਰਾ, ਦੋ ਭਰਾ ਰਹਿੰਦੇ ਸੀਗੇ, ਇੱਕ ਬਾਰਿਸ਼ ਦਾ ਸੀਜ਼ਨ ਆ। ਤਾਂ ਮੈਂ ਇਹਨੂੰ ਵਾਅਦਾ ਕੀਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ। ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ, ਬੜੀ ਖੁਸ਼ੀ ਹੈ ਇਸ ਗੱਲ ਦੀ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ ਮਿਹਰ ਭਰਿਆ ਹੱਥ ਰੱਖੇ।
ਅੰਕਲ, ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਧੂ ਪਰਿਵਾਰ ਵੱਲੋਂ?
ਬਿਲਕੁਲ, ਵੈਸੇ ਮੇਰੀ ਆਦਤ ਨਹੀਂ, ਮੈਂ ਅੱਜ ਕੈਮਰੇ ਸਾਹਮਣੇ ਆਇਆ, ਮੈਂ ਕਦੇ ਚੱਲਦਾ ਤਾਂ ਦੇਖੋ ਰਹਿੰਦਾ ਹੀ ਹੈ। ਸ਼ੁਭਦੀਪ ਦੇ ਸਮੇਂ ਤੋਂ ਹੀ ਮੇਰਾ ਖਿਆਲ ਮੈਨੂੰ ਵੀ ਬੇਟੇ ਨੇ ਕਦੇ ਮੇਰੇ ਨਾਲ ਜ਼ਿਕਰ ਨਹੀਂ ਕੀਤਾ ਸੀ ਮੈਂ ਫਲਾਨੀ ਜਗ੍ਹਾ ਤੇ ਕਰਦਾ ਚੈਰਿਟੀ, ਉਹ ਕਰਦਾ, ਮਤਲਬ ਬੰਦੇ ਕਰੇ ਨਹੀਂ ਸੀ, ਮਤਲਬ ਕੈਮਰੇ ਅੱਗੇ ਆਉਣ ਦਾ ਸ਼ੁਰੂ ਤੋਂ ਨਹੀਂ ਹੈਗਾ। ਪਰੰਤੂ ਅੱਜ ਚਲੋ ਤੁਸੀਂ ਇੱਕ ਪੱਤਰਕਾਰ ਨਹੀਂ, ਇੱਕ ਭਰਾ ਕਰਕੇ, ਪੁਰਾਣੇ ਆਪਣੇ ਜਵਾਕ ਕਰਕੇ ਆਪਾਂ ਗੱਲ ਕਰਦੇ ਹਾਂ ਇਸ ਗੱਲ ਦੀ ਵੀ ਇਹ ਤਾਂ ਮਿਸ਼ਨ ਹੈ ਜਿਹੜਾ ਚੱਲਦੇ ਰਹਿਣਾ, ਪਹਿਲਾਂ ਵੀ ਕਰਦੇ ਸੀ, ਅੱਗੇ ਵੀ ਕਰਦੇ ਰਵਾਂਗੇ। ਔਰ ਬਾਕੀ ਇਹ ਜਿਹੜੇ ਦਲਿਤ ਭਰਾ ਨੇ, ਸਾਰੇ ਪਰਿਵਾਰ ਆ ਆਪਣੇ, ਤੇ ਜਿਵੇਂ ਕੋਈ ਇਹਨਾਂ ਤੇ ਕਦੋਂ ਵੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਆਪਣਾ ਇੱਕ ਪਰਿਵਾਰ ਹੋਣ ਦੇ ਨਾਤੇ ਨਾਲ ਖੜਨ ਦਾ ਹੱਕ ਬਣਦਾ।
ਪੰਜਾਬ ਦੇ ਵਿੱਚ ਇੰਨੀ ਦਿਨੀ ਹੜ੍ਹ ਆਏ ਹੋਏ ਨੇ ਜੀ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਸਾਰੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੋਈ ਅਪੀਲ ਜਾਂ ਕਿਉਂ ਵੱਡਾ ਨੁਕਸਾਨ ਹੋਇਆ ਜੀ ਪੰਜਾਬ?
ਬਿਲਕੁਲ, ਵੈਸੇ ਤਾਂ ਸਮਾਜ ਸੇਵੀ ਜਥੇਬੰਦੀਆਂ ਨੇ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ। ਸਾਡੇ NRI ਭਰਾਵਾਂ ਨੇ ਜਦੋਂ ਪਿਛਲੀ ਵਾਰ ਘੱਗਰ ਦਾ ਵੀ ਸਾਰਾ ਰੇਤਾ ਵੀ ਸਾਫ਼ ਕਰਕੇ ਆਏ ਸੀਗੇ, ਰਾਸ਼ਨ ਵਗੈਰਾ ਸਾਰੇ ਆਪੋ ਆਪਣੇ ਪੱਧਰ ਤੇ ਜਿੰਨੀ ਵੀ ਕੋਈ ਕਰ ਸਕਦਾ, ਸਾਰੇ ਪੋਲੀਟੀਸ਼ਨ ਨਾਲ ਜੁੜੇ ਹੋਏ ਲੋਕ।
ਤਾਂ ਜੀ ਆਪਾਂ ਜਿੱਦਣ ਸਿੱਧੂ ਦਾ ਹਾਦਸਾ ਹੋਇਆ ਸੀ, ਉਧਰ ਜਮਾਰਕਿਆ ਤੋਂ ਅਸੀਂ ਅੱਗੇ ਤੋਂ ਆ ਰਹੇ ਸੀ, ਅਸੀਂ ਆਏ ਸੀ ਬਰਿਆਂ ਤੋਂ ਜੀ। ਆਪਾਂ ਰੇਹ ਭਰ ਕੇ ਲਿਆਏ ਸੀ ਮੁਰਗਿਆਂ ਦੀ। ਤੇ ਉਦਣ ਜਦੋਂ ਅਸੀਂ ਅੱਗੇ ਆ ਕੇ ਦੇਖਿਆ ਤੇ ਵੀ ਸਿੱਧੂ ਦੀ ਡੈਥ ਹੋ ਰਹੀ ਸੀ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਜੀ ਗੱਡੀ ਦੇ ਵਿੱਚ ਵੀ ਕੌਣ ਹੈ। ਤੇ ਜਦੋਂ ਅਸੀਂ ਆ ਕੇ ਦੇਖਿਆ, ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ। ਉਹ ਨਾ ਆਪਣੇ ਤੇ ਡਿੱਗੇ ਪਏ ਸੀ ਗੇਅਰ ਤੇ ਜੀ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕੇਸ ਖੁੱਲੇ ਪਏ ਸੀ ਉਹਨਾਂ ਦੇ। ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ, ਫਿਰ ਪਤਾ ਲੱਗਿਆ ਹੈਗਾ ਜੀ ਵੀ ਇਹ ਤਾਂ ਸਿੱਧੂ ਸਾਹਿਬ ਨੇ। ਫਿਰ ਮੈਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਇਹਨੂੰ ਨਾ ਚੱਕ, ਨਾ ਚੱਕ। ਮੈਂ ਆਖਿਆ ਵੀ ਨਹੀਂ, ਸਾਡੇ ਪਿੰਡ ਦਾ ਜੀ, ਵੀ ਅਸੀਂ ਲੈ ਕੇ ਜਾਵਾਂਗੇ। ਕੇਰਾਂ ਮੈਂ ਉੱਥੋਂ ਚੱਕ ਕੇ ਜੀ ਆਪਾਂ ਹਸਪਤਾਲ 'ਚ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਦੀ ਪੋਸਟਮਾਰਟਮ ਕੀਤੀ ਜੀ।
ਬਈ ਕਿਹੋ ਜਿਹਾ ਮੰਜ਼ਰ ਸੀ ਉਸ ਦਿਨ, ਕਿੰਨਾ ਕੁ ਇਕੱਠ ਸੀ ਉਹ?
ਉੱਥੇ ਬਹੁਤ ਪੂਰਾ ਹੀ ਇਕੱਠ ਸੀ ਜੀ, ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਇਹਦੇ ਵਿੱਚ ਕੌਣ ਆ ਕੌਣ ਨਹੀਂ ਜੀ। ਤੇ ਵੀ ਉੱਧਰੋਂ ਜਦੋਂ ਅਸੀਂ ਆ ਗਏ ਫਿਰ ਪਤਾ ਲੱਗਿਆ, ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ।
ਸੋਨੂੰ ਕਿਵੇਂ ਪਹਿਚਾਣ ਆਈ ਸੀ?
ਪਹਿਚਾਣ ਤਾਂ ਵੀ ਜਿਵੇਂ ਹੁਣ ਆਪਾਂ ਰੋਜ਼ ਲੰਘਦੇ ਸੀ, ਆਪਣੇ ਕੋਲ ਦੀ ਗੱਡੀ ਵੀ ਲੰਘਦੀ ਸੀ ਬਾਈ ਦੀ, ਵੀ ਗੱਡੀਆਂ ਤਾਂ ਹੋਰ ਵੀ ਬਹੁਤ ਲੰਘਦੀਆਂ ਸੀ, ਪਰ ਉਹਨਾਂ ਦੀ ਗੱਡੀ ਦੀ ਵੀ ਅਲੱਗ ਹੀ ਪਛਾਣ ਸੀ। ਤੇ ਜਦੋਂ ਮੈਂ ਦੇਖਿਆ, ਮੈਂ ਦੂਰੋਂ ਹੀ ਮੱਥਾ ਠਣਕ ਗਿਆ ਵੀ ਇਹ ਤਾਂ ਬਾਈ ਦੀ ਗੱਡੀ ਹੈ। ਤੇ ਜਦੋਂ ਮੈਂ ਆ ਕੇ ਕੋਲੇ ਬਸ ਦੇਖਿਆ, ਦੂਜੇ ਆਪਣੇ ਨਾਲ ਸੀ ਜਿਹੜੇ ਮੁੰਡੇ, ਉਹਨਾਂ ਨੂੰ ਮੇਰੀ ਪਛਾਣ ਆ ਗਈ ਵੀ ਸਾਨੂੰ ਕੱਢ ਲਓ, ਕੱਢ ਲਓ ਜੀ, ਨਹੀਂ ਅਸੀਂ ਵੀ ਮਰ ਜਾਂਗੇ ਵਿੱਚ। ਤੇ ਫੇਰ ਵੀ ਮੈਂ ਜਦੋਂ ਕੱਢਣ ਲੱਗਿਆ ਸਿੱਧੂ ਨੂੰ, ਮੈਂ ਸਾਹਮਣੇ ਆਇਆ ਸੀਟ ਤੇ ਕਰ ਲਿਆ, ਫੇਰ ਵੀ ਨਹੀਂ ਮੇਰੇ ਕੋਈ ਨਾਲ ਲੱਗੇ। ਮੈਂ ਬਹੁਤ ਜਣਿਆਂ ਨੂੰ ਕਿਹਾ ਵੀ ਮੇਰੇ ਨਾਲ ਲੱਗ ਜਾ ਕੇ, ਫੇਰ ਵੀ ਉਹਨਾਂ ਨੂੰ ਮੈਂ ਛੱਡ ਕੇ ਮਗਰਲੇ ਮੁੰਡੇ ਨੂੰ ਬਾਹਰ ਕੱਢਤਾ। ਫੇਰ ਆ ਕੇ ਦੋ ਜਣੇ ਮੇਰੇ ਨਾਲ ਲੱਗੇ, ਫੇਰ ਅਸੀਂ ਬਾਹਰ ਕੱਢਿਆ ਜੀ।
ਅੱਜ ਬਈ ਮਕਾਨ ਪਾਇਆ ਸੀ, ਸਿੱਧੂ ਦੇ ਪਿਤਾ ਆਏ ਸੀਗੇ, ਕੀ ਕਹਿ ਰਹੇ ਸੀ?
ਉਹ ਤਾਂ ਜੀ ਜਦੋਂ ਆਪਣੇ ਹੁਣ ਬਾਰਿਸ਼ ਪੈ ਰਹੀ ਸੀ ਤੇ ਮਕਾਨ, ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਵੀ ਜਦੋਂ ਵੀ ਤੁਹਾਨੂੰ ਕੋਈ ਵੀ ਭੀੜ ਪਵੇ ਮੇਰੇ ਕੋਲੇ ਆ ਜਾਇਓ ਤੁਸੀਂ। ਤੇ ਉਹ ਆਪਣੇ ਡਾਟ ਲੱਗੀ ਹੋਈ ਸੀ।